ਵੇ bhagwant maan, ਤੂੰ ਦਾਰੂ 'ਚ ਸ਼ਰਾਬ ਪਾ ਕੇ ਪੀ। ਇਹ ਆ ਲੈ, ਇਹ ਆ ਲੈ, ਇਹ ਆ ਲੈ। ਹਾਏ ਹਾਏ। bhagwant maan, ਨਾ ਪਾਪ ਕਰ, ਨਾ ਮਾੜਾ ਕਰਮ ਕਰ। ਆ ਕਿੱਥੇ ਜਾਂਦੇ? ਕੋਈ ਸਾਡੇ ਘਰ 'ਚ ਕੋਈ 19 ਕੀ ਮਰਨ ਦਾ, ਕੋਈ ਮਹੱਲੇ ਦੇ ਵਿੱਚ ਕੋਈ ਸਿਆਪਾ ਹੋ ਗਿਆ ਤੇ ਭਗਵੰਤ ਮਾਨ ਸਿੰਘ ਜ਼ਿੰਮੇਵਾਰ, ਤੇਰੇ 92 ਐਮਐਲ ਜ਼ਿੰਮੇਵਾਰ ਹੋਣਗੇ।
ਤਸਵੀਰਾਂ ਦੇ ਵਿੱਚ ਜਿਹੜੀਆਂ ਬੀਬੀਆਂ ਨੂੰ ਤੁਸੀਂ ਪਿੱਟ ਸਿਆਪਾ ਕਰਦਿਆਂ ਨੂੰ ਵੇਖ ਰਹੇ ਹੋ, ਇਹ ਬੀਬੀਆਂ ਕਿਸੇ ਦੀ ਮੌਤ ਦੇ ਅਫਸੋਸ ਨਹੀਂ ਕਰ ਰਹੀਆਂ, ਸਗੋਂ ਬਿਜਲੀ ਦਫ਼ਤਰ ਜਾ ਕੇ ਅਧਿਕਾਰੀਆਂ ਦੇ ਖਿਲਾਫ ਪਿੱਟ ਸਿਆਪਾ ਕੀਤਾ ਜਾ ਰਿਹਾ ਹੈ। ਤਸਵੀਰਾਂ ਲੁਧਿਆਣਾ ਦੇ ਹਲਕਾ ਆਤਮ ਨਗਰ ਅਧੀਨ ਵਾਰਡ ਨੰਬਰ 52 ਦੀਆਂ ਨੇ, ਜਿੱਥੇ ਦੇ ਲੋਕ 2 ਦਿਨਾਂ ਤੋਂ ਲਾਈਟ ਨਾ ਆਉਣ ਕਰਕੇ ਅਤੇ ਵੱਡੇ ਵੱਡੇ ਕੱਟ ਲੱਗਣ ਕਾਰਨ ਇੰਨੇ ਪਰੇਸ਼ਾਨ ਹੋ ਗਏ ਕਿ ਮਾਡਲ ਟਾਊਨ ਬਿਜਲੀ ਦਫ਼ਤਰ ਦੇ ਵਿੱਚ ਪਹੁੰਚ ਕੇ ਲੋਕਾਂ ਨੇ ਜਿਵੇਂ ਕੋਈ ਮਰ ਗਿਆ ਹੋਵੇ ਉਵੇਂ ਸਿਆਪਾ ਕਰਨਾ ਸ਼ੁਰੂ ਕਰ ਦਿੱਤਾ ਅਤੇ ਜਦੋਂ ਮੌਕੇ ਤੇ ਕੋਈ ਗੱਲ ਸੁਣਨ ਵਾਲਾ ਨਾ ਆਇਆ ਤਾਂ ਉਹਨਾਂ ਮੌਜੂਦ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੂੰ ਸੱਦ ਲਿਆ ਤੇ ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਦੱਸੀਆਂ।
ਤਸਵੀਰਾਂ ਦਿਖਾਵਾਂਗੇ ਲੁਧਿਆਣਾ ਦੇ ਮਾਡਲ ਟਾਊਨ ਬਿਜਲੀ ਦਫ਼ਤਰ ਦੀਆਂ, ਜਿੱਥੇ ਲੋਕ ਪਰੇਸ਼ਾਨ ਹੋ ਕੇ ਬਿਜਲੀ ਨਾ ਆਉਣ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰ ਰਹੇ ਆ। ਰਾਤ ਵੀ ਇਹ ਲੋਕ ਆਏ ਸੀ ਅਤੇ ਦਿਨ ਦੇ ਟਾਈਮ ਸਵੇਰੇ 5 ਤੋਂ 6 ਵਜੇ ਦੇ ਦੱਸ ਰਹੇ ਨੇ ਆਏ ਹੋਏ ਆ ਅਤੇ 10 ਤੇ 11 ਵਜਣ ਨੂੰ ਆ ਗਏ ਨੇ। ਕਿਹਾ ਕਿ 5-6 ਘੰਟੇ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ, ਕੋਈ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ ਅਤੇ ਇਲਾਕੇ ਦੇ ਵਿੱਚ ਜਿਹੜੀ ਲਾਈਟ ਬੰਦ ਆ ਉਸ ਲਈ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤਸਵੀਰਾਂ ਦਿਖਾ ਰਹੇ ਆ ਤੁਹਾਨੂੰ, ਵੱਡੀ ਗਿਣਤੀ ਵਿੱਚ ਮਹਿਲਾਵਾਂ ਅਤੇ ਪੁਰਸ਼ ਵੀ ਮੌਕੇ ਤੇ ਪਹੁੰਚੇ ਹੋਏ ਨੇ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਲੋਕ ਕਿੱਦਾਂ ਪਿੱਟ ਸਿਆਪਾ ਬਿਜਲੀ ਮਹਿਕਮੇ ਦਾ ਕਰ ਰਹੇ ਨੇ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਬੀਬੀ ਜੀ, ਅੱਜ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਵਜ੍ਹਾ ਹੈ?
ਵੇ ਭਰਾਵਾ, ਬਿਜਲੀ ਮਹਿਕਮੇ ਦੇ ਵੱਡੇ ਅਫਸਰ ਮਰ ਗਏ ਨਾ, ਸਾਰੀਆਂ ਬੀਬੀਆਂ ਅਫਸੋਸ ਕਰਨ ਆਈਆਂ ਵਾ, ਕਿਉਂਕਿ ਉਹਨਾਂ ਨੂੰ ਰੋਣ ਆਇਆ ਵਾ, ਉਹਨਾਂ ਨੂੰ ਪਿੱਟਣ ਆਇਆ ਵਾ, ਕਿਉਂਕਿ ਸਾਡੇ ਬੱਚੇ ਬੇਆਰਾਮ ਹੋ ਰਹੇ ਨੇ, ਅਸੀਂ ਬੇਆਰਾਮ ਹੋ ਰਹੇ ਹਾਂ। ਆਪ ਤਾਂ ਵੱਡੇ ਅਫਸਰ ਮਹਿਕਮੇ 'ਚ ਏਸੀਆਂ 'ਚ ਬੈਠੇ ਨੇ, ਅਸੀਂ ਉਹਨੂੰ ਏਸੀਆਂ 'ਚੋਂ ਬਾਹਰ ਕੱਢ ਕੇ ਅਸੀਂ ਆਰਾਮ ਨਾਲ ਉਹਨਾਂ ਦਾ ਰੈਸਟ ਕਰਨ ਆਇਆ। ਅਸੀਂ ਵੀ 27 ਘੰਟੇ ਸੋਈਏ ਨਹੀਂ ਤਾਂ ਅਸੀਂ ਅਫਸਰਾਂ ਨੂੰ ਰੋਣੇ ਪਏ ਆ ਕਿ ਵੱਡੇ ਅਫਸਰ ਤੁਸੀਂ ਨੌਕਰੀਆਂ ਤੇ ਬੈਠੋ, ਲੱਖ ਲੱਖ ਰੁਪਇਆ ਤੁਸੀਂ ਫੀਸਾਂ ਲੈ ਰਹੇ ਹੋ, ਤੁਸੀਂ ਆਪਣੀ ਡਿਊਟੀ ਕਿਉਂ ਨਹੀਂ ਭੁਗਤਾ ਰਹੇ? ਆਪਣੀ ਜ਼ਿੰਮੇਵਾਰੀਆਂ ਕਿਉਂ ਨਹੀਂ ਚੁੱਕਦੇ? ਤੁਸੀਂ ਬਿਜਲੀ ਟਾਈਮ ਨਾਲ ਕਿਉਂ ਨਹੀਂ ਬੱਚਿਆਂ ਨੂੰ ਦਿੰਦੇ?
ਕਿਹੜੇ ਇਲਾਕੇ ਦੀ ਬਿਜਲੀ ਬੰਦ ਆ, ਮਾੜਾ ਜਿਹਾ ਕੁਝ ਦੱਸੋ।
52 ਨੰਬਰ ਵਾਰਡ ਹੈ ਮਨਜੀਤ ਨਗਰ, 0 ਤੋਂ ਲੈ ਕੇ 13 ਨੰਬਰ ਤੱਕ ਗਲੀ 'ਚ ਸਾਡੇ ਲਾਈਟ ਨਹੀਂ ਹੈਗੇ। ਬੱਚੇ ਸਾਡਿਆਂ ਨੂੰ ਟੱਟੀਆਂ, ਉਲਟੀਆਂ, ਬਿਮਾਰ ਹਸਪਤਾਲਾਂ 'ਚ ਬੱਚੇ ਪਏ ਨੇ। ਇਹ ਕੌਣ ਜ਼ਿੰਮੇਵਾਰ ਏ? ਇਹ ਵੱਡੇ ਵੱਡੇ ਅਫਸਰ ਇੱਥੇ ਦੇ ਬਿਜਲੀ ਮਹਿਕਮੇ ਵਾਲੇ ਜ਼ਿੰਮੇਵਾਰ ਹੋਣਗੇ। ਜੇ ਘਰ 'ਚ ਮਹੱਲੇ 'ਚ ਕੋਈ ਬੱਚਾ ਮਰ ਗਿਆ, ਕੋਈ ਬਜ਼ੁਰਗ ਮਰ ਗਿਆ, ਇਹ ਪੂਰਾ bhagwant maan ਤੇ ਬਿਜਲੀ ਮਹਿਕਮਾ ਜ਼ਿੰਮੇਵਾਰ ਹੋਏਗਾ।
ਅਸੀਂ ਇਹ ਸਭ ਤੁਹਾਡੇ ਰਾਜੇ ਦੇ ਫਰਮਾਇਸ਼ ਕਰਨਾ ਕਿ ਸਾਨੂੰ 24 ਘੰਟੇ ਬਿਜਲੀ ਦਿੱਤੀ ਜਾਵੇ ਸਾਡੇ ਮਹੱਲੇ 'ਚ।
ਕੀ ਲੱਗਦਾ ਜਦੋਂ ਸਰਕਾਰ ਬਣਨੀ ਸੀ ਉਦੋਂ 24 ਘੰਟਿਆਂ ਦਾ ਕਿਹਾ ਸੀ ਬਿਜਲੀ ਨਹੀਂ ਜਾਏਗੀ, ਪਹਿਲੀਆਂ ਸਰਕਾਰਾਂ ਦੇ ਵਿੱਚ ਜਾਂਦੀ ਸੀ ਜਾਂ ਨਹੀਂ?
ਜੀ ਪਹਿਲੇ ਸਰਕਾਰ, ਇਹ ਪਹਿਲੀ bhagwant maan ਦੀ ਸਰਕਾਰ ਮੁਰਦਾਬਾਦ ਜਿਹਨੇ ਬਿਜਲੀ ਨਹੀਂ ਦਿੱਤੀ। ਇਹ ਫ੍ਰੀ ਕਹਿ ਕੇ ਇਹਨੇ ਫ੍ਰੀ ਕੀ ਦੇਣੀ ਹੈ? ਸਾਨੂੰ ਮੁੱਲ ਵੀ ਦੇਈ ਜਾਵੇ ਨਾ, ਅਸੀਂ ਮੁੱਲ ਵੀ ਬਿਜਲੀ ਬਾਲਾਂਗੇ, ਸਾਡੇ ਬੱਚੇ ਤੇ ਬੱਚੇ ਰਹਿਣਗੇ ਨਾ। ਸਾਨੂੰ ਫ੍ਰੀ ਬਿਜਲੀ ਵੀ ਨਹੀਂ ਚਾਹੀਦੀ।
ਬਿਲਕੁਲ, ਇਲਾਕੇ ਦੇ ਲੋਕ ਕਹਿ ਰਹੇ ਨੇ ਸਾਨੂੰ ਮੁੱਲ ਵੀ ਬਿਜਲੀ ਦਿੱਤੀ ਜਾਵੇ ਤਾਂ ਅਸੀਂ ਉਹ ਵੀ ਲਵਾਂਗੇ, ਜਿਹੜੀ 600 ਯੂਨਿਟ ਫ੍ਰੀ ਦਿੱਤੀ ਜਾ ਰਹੀ ਹੈ ਅਸੀਂ ਨਹੀਂ ਲੈਣਾ ਚਾਹੁੰਦੇ। ਹੋਰ ਵੀ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪ੍ਰਧਾਨ ਜੀ, ਕੀ ਨਾਮ ਹੈ, ਕੀ ਵਜ੍ਹਾ ਹੈ,
ਹਾਂਜੀ, ਮੈਂ ਗੁਰਮੀਤ ਸਿੰਘ ਸਿੱਧੂ, ਵਾਰਡ ਨੰਬਰ 52, ਮਨਜੀਤ ਨਗਰ ਇਲਾਕੇ ਦੇ ਨਿਵਾਸੀ, ਜੋ ਕਿ ਨੌਜਵਾਨ ਬੱਚਿਆਂ ਤੋਂ ਬਜ਼ੁਰਗਾਂ ਤੋਂ ਲੈ ਕੇ ਆ ਦੁੱਖ ਤਕਲੀਫ ਤੰਗੀ ਸਹਿ ਰਹੇ ਆ। ਇਲਾਕੇ 'ਚ ਦੋ ਦੋ ਦਿਨ ਹੋ ਗਏ 48 48 ਘੰਟੇ ਲਾਈਟ ਨਹੀਂ ਆ ਰਹੀ। ਔਰ ਇਹ ਦੋ ਦਿਨਾਂ ਦੀ ਗੱਲ ਨਹੀਂ, ਮਹੀਨੇ ਤੋਂ ਡੇਢ ਮਹੀਨਾ, ਦੋ ਦੋ ਮਹੀਨੇ ਹੋ ਚੁੱਕੇ ਨੇ ਲਗਾਤਾਰ ਬਿਜਲੀ ਦੇ ਕੱਟ। ਜੋ bhagwant maan ਦੀ ਸਰਕਾਰ ਨੇ ਲਾਰੇ ਲਾਏ ਸੀਗੇ ਕਿ 600 ਯੂਨਿਟਾਂ ਫ੍ਰੀ, ਜੇ ਬਿਜਲੀ ਦੇਣੀ ਨਹੀਂ ਤੇ ਫ੍ਰੀ ਯੂਨਿਟਾਂ ਨੂੰ ਅਸੀਂ ਸਿਰ 'ਚ ਮਾਰੀਏ। ਸੋ ਤੁਸੀਂ ਦੇਖ ਰਹੇ ਹੋ ਆ ਛੋਟੇ ਛੋਟੇ ਬੱਚੇ, ਪੇਪਰ ਚੱਲ ਰਹੇ ਨੇ, ਪੜ੍ਹਾਈਆਂ ਚੱਲ ਰਹੀਆਂ, ਸਕੂਲ ਜਾਣ ਤੋਂ ਬਿਨਾਂ ਲਾਈਟ ਤੋਂ, ਬਿਨਾਂ ਪਾਣੀ ਤੋਂ। ਤੁਸੀਂ ਦੱਸੋ ਇਹ ਆਪਣੇ ਬੱਚਿਆਂ ਨੂੰ ਸਰਕਾਰਾਂ ਕਿਵੇਂ, ਬੱਚੇ ਐਮਐਲਏ ਕਿਵੇਂ ਭੇਜਦੇ ਨੇ, ਇਹ ਕਿਸ ਤਰ੍ਹਾਂ ਬਿਨਾਂ ਬਿਜਲੀ ਜਾਂ ਬਿਜਲੀ ਪਾਣੀ ਤੋਂ ਕਿਵੇਂ ਗੁਜ਼ਾਰਾ ਕਰ ਸਕਦੇ ਆ? ਸੋ ਅੱਜ ਅਸੀਂ ਇੱਕ ਸ਼ੀਸ਼ਾ ਦਿਖਾਣ ਆਏ ਆ ਬਿਜਲੀ ਮਹਿਕਮੇ ਨੂੰ, ਮਾਡਲ ਟਾਊਨ ਲੁਧਿਆਣਾ ਜੋ ਬਿਜਲੀ ਮਹਿਕਮਾ ਦਫ਼ਤਰ ਹੈ, ਨਾ ਇੱਥੇ ਕੋਈ ਜੇਈ ਬੈਠਾ ਹੈ, ਨਾ ਇੱਥੇ ਕੋਈ ਐਸਡੀਓ, ਨਾ ਐਕਸੀਅਨ ਬੈਠਾ ਹੈ। ਔਰ ਇਹਨਾਂ ਦੇ ਦਫ਼ਤਰਾਂ 'ਚ ਜਾ ਕੇ ਦੇਖੋ ਤੁਸੀਂ, ਪੱਖੇ, ਬਿਜਲੀ ਬੱਤੀਆਂ ਬਿਨਾਂ ਮਤਲਬ ਚੱਲ ਰਹੀਆਂ ਨੇ, ਕੋਈ ਉੱਥੇ ਕੁਰਸੀਆਂ ਖਾਲੀ ਨੇ, ਕੋਈ ਅਧਿਕਾਰੀ ਮੌਜੂਦ ਨਹੀਂ ਹੈਗਾ। ਸਮਾਂ ਤੁਸੀਂ ਆਪਣੇ ਮੋਬਾਈਲਾਂ 'ਚ ਚੈੱਕ ਕਰ ਲਓ, 11 ਵੱਜ ਚੁੱਕੇ ਨੇ, 11 ਵਜੇ ਕੋਈ ਪ੍ਰਸ਼ਾਸਨ ਅਧਿਕਾਰੀ ਬਿਜਲੀ ਦਾ ਨਹੀਂ ਪਾਈ ਜਾ।
ਤੁਸੀਂ ਕਿੰਨੇ ਵਜੇ ਦੇ ਇੱਥੇ ਬੈਠੇ ਹੋਏ ਆ?
ਅਸੀਂ ਪਹਿਲਾਂ ਸਾਰੀ ਰਾਤ ਇੱਥੇ ਬੈਠੇ ਆ, ਉਸ ਤੋਂ ਬਾਅਦ ਸਵੇਰੇ 6 ਵਜੇ ਫੇਰ ਆਏ ਹਾਂ ਅਸੀਂ ਕਿ ਸ਼ਾਇਦ 7-8 ਵਜੇ ਅਧਿਕਾਰੀ ਮਿਲੂਗੇ, ਪਰ 11 ਵੱਜ ਚੁੱਕੇ ਨੇ। ਸਾਰੀ ਰਾਤ ਧਰਨਾ ਲਾਉਣ ਤੋਂ ਬਾਅਦ ਅਸੀਂ ਰੋਸ ਪ੍ਰਦਰਸ਼ਨ ਕੀਤਾ, ਹੁਣ ਵੀ ਅਸੀਂ 6 ਵਜੇ ਤੋਂ ਲੈ ਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਕੋਈ ਵੀ ਬਿਜਲੀ ਮਹਿਕਮੇ ਦਾ ਅਧਿਕਾਰੀ ਪਹੁੰਚਿਆ ਹੀ ਨਹੀਂ ਤੁਹਾਡੇ ਕੋਲ ਇੱਥੇ ਅੰਦਰ ਬੈਠਾ।
ਤੁਹਾਡੇ ਸਾਹਮਣੇ ਜੀ ਤੁਸੀਂ ਲਾਈਵ ਚਲਾ ਰਹੇ ਹੋ, ਪ੍ਰੈਸ ਦੇ ਤੁਸੀਂ ਹੱਕ ਤੇ ਸੱਚ ਦੀ ਬੁਲੰਦ ਆਵਾਜ਼ ਹੋ, ਦੇਖ ਸਕਦੇ ਹੋ ਕੁਰਸੀਆਂ ਖਾਲੀ ਨੇ, ਬਿਜਲੀਆਂ ਲਾਈਟਾਂ ਚੱਲ ਰਹੀਆਂ ਬਿਨਾਂ ਮਤਲਬ, ਪੱਖੇ ਚੱਲ ਰਹੇ ਨੇ, ਪਰ ਇੱਥੇ ਕੋਈ ਵੀ ਬਿਜਲੀ ਮਹਿਕਮੇ ਦਾ ਮਾਡਲ ਟਾਊਨ ਜਿਹੜਾ ਬਿਜਲੀ ਦਫ਼ਤਰ ਹੈ ਉੱਥੇ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਬਿਜਲੀ ਦਾ ਨਹੀਂ ਹੈ।
ਜੇ ਕੋਈ ਹੁਣ ਹੱਲ ਨਾ ਹੋਇਆ ਤਾਂ ਫੇਰ ਅਗਲਾ ਸੰਘਰਸ਼।
ਅਸੀਂ ਇੱਥੇ ਹੀ ਬੈਠਾਂਗੇ, ਅਸੀਂ ਇੱਥੇ ਹੀ ਬਿਜਲੀ ਮਹਿਕਮੇ ਦਾ ਵੀ ਰੋਸ ਪ੍ਰਦਰਸ਼ਨ ਕਰਾਂਗੇ।
ਉੱਥੇ ਹੀ ਮੌਕੇ ਤੇ ਪਹੁੰਚੇ ਵਿਧਾਇਕ ਸਿੱਧੂ ਨੇ ਬਿਜਲੀ ਦੇ ਅਧਿਕਾਰੀਆਂ ਨੂੰ ਫੋਨ ਲਗਾ ਲਿਆ ਅਤੇ ਖਰੀਆਂ ਖੋਟੀਆਂ ਸੁਣਾ ਦਿੱਤੀਆਂ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਕਿਹਾ ਕਿ ਮੈਂ ਇਹਨਾਂ ਦਾ ਦੁੱਖ ਜਾਣਦਾ ਤੇ ਮੈਂ jalandhar ਦੇ ਵਿੱਚ ਸੀ ਤਾਂ jalandhar ਆ ਕੇ ਹੁਣ ਸਿੱਧਾ ਇੱਧਰ ਆਇਆ। ਉਹਨਾਂ ਕਿਹਾ ਕਿ ਅਸੀਂ ਇਹਨਾਂ ਦਾ ਮਸਲਾ ਹੱਲ ਕਰਵਾਵਾਂਗੇ।
ਮੌਕੇ ਤੇ ਮੌਜੂਦਾ ਐਮਐਲਏ ਹਲਕਾ ਆਤਮਨਗਰ ਦੇ ਉਹ ਵੀ ਪਹੁੰਚੇ ਨੇ ਮੁਸ਼ਕਲਾਂ ਦਾ ਹੱਲ ਕਰਨ ਲਈ। ਇਹਨਾਂ ਦੇ ਨਾਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਵਿਧਾਇਕ ਸਾਹਿਬ ਵੀ ਪਹੁੰਚ ਚੁੱਕੇ ਨੇ। ਵਿਧਾਇਕ ਸਾਹਿਬ, ਕੀ ਲੱਗਦਾ ਰਾਤ ਦੇ ਲੋਕ ਇੱਥੇ ਪਹੁੰਚੇ ਹੋਏ ਨੇ, ਬਿਜਲੀ ਮਹਿਕਮੇ ਵਾਲਿਆਂ ਦੇ ਕੰਨ ਤੇ ਕਹਿੰਦੇ ਜੂੰ ਨਹੀਂ ਸਰਕਰੀ, ਬਿਜਲੀ 2 ਦਿਨ ਤੋਂ ਆ ਨਹੀਂ ਰਹੀ?
ਜੂੰ ਤੇ ਕੰਨ ਤੇ ਜੂੰ ਮੈਨੂੰ ਸਰਕਾਉਣੀ ਆਉਂਦੀ ਆ। ਬੰਦੇ ਉੱਥੇ ਡਿਪਿਊਟ ਕਰਕੇ ਕੰਮ ਤੇ ਲੱਗੇ ਹੋਏ ਨੇ, ਇੱਕ ਡੇਢ ਘੰਟੇ ਦਾ ਕੰਮ ਹੋਰ ਆ। ਤੇ ਮੈਂ ਅੱਜ ਐਕਸੀਅਨ ਨੂੰ ਤਾੜਨਾ ਕਰਨ ਆਇਆ ਵੀ ਬਿਲਕੁਲ ਵੀ ਅਗਰ ਮਨਜੀਤ ਨਗਰ ਦੀ ਅੱਜ ਤੋਂ ਬਾਅਦ ਅਣਗਹਿਲੀ ਹੋਈ, ਲਾਈਟ ਖਰਾਬ ਹੋਈ, ਤਾਂ ਜਿਹੜਾ ਅਧਿਕਾਰੀ ਵੀ ਜ਼ਿੰਮੇਵਾਰ ਹੋਇਆ, ਮੈਂ ਉਹਨੂੰ ਆਪ ਜਾ ਕੇ ਮੁੱਖ ਮੰਤਰੀ ਸਾਹਿਬ ਕੋਲੇ ਜਾਣਾ ਪਵੇ, ਮੈਂ ਆਪ ਸਸਪੈਂਡ ਕਰਾਉਂਗਾ।
ਇੱਕ ਉਹਨਾਂ ਨੇ ਕਿਹਾ ਜੀ ਜਿਹੜਾ 1912 ਟੋਲ ਫ੍ਰੀ ਨੰਬਰ ਆ ਉਹ ਵੀ ਨਹੀਂ ਮਿਲਦਾ ਤੇ ਜਿਹੜੇ ਇੱਥੇ ਦੇ ਜੇਈ ਨੇ ਉਹਨਾਂ ਦੇ ਵੀ ਫੋਨ ਸਵਿਚ ਆਫ ਆ ਰਹੇ ਨੇ, ਕਿਵੇਂ ਲੱਗਦਾ?
ਇਹਨਾਂ ਨੂੰ ਅੱਜ ਹਦਾਇਤ ਜਾਰੀ ਕਰਨੀ ਆ ਵੀ ਬਾਹਰ ਦਫ਼ਤਰ ਦੇ ਚਾਰਟ ਲਾਇਆ ਜਾਵੇ, ਕਿਉਂਕਿ ਇਹ ਕਹਿੰਦੇ ਨੇ ਬਹਾਨਾ ਲਾਉਂਦੇ, ਮੈਂ ਪੰਜਾਬੀ 'ਚ ਕਹਿੰਦਾ ਬਹਾਨਾ ਲਾਉਂਦੇ ਨੇ ਜੀ ਸ਼ਿਫਟ ਚੇਂਜ ਹੋ ਗਈ। ਜਿਹੜੀ ਵੀ ਸ਼ਿਫਟ ਚੇਂਜ ਹੋ ਜੇ ਉਹਦਾ ਬਾਹਰ ਨੰਬਰ ਲਿਖਿਆ ਹੋਵੇ ਤਾਂ ਕਿ ਪਬਲਿਕ ਆ ਕੇ ਉਸ ਬੰਦੇ ਨੂੰ ਫੋਨ ਕਰ ਸਕੇ। 1912 ਜਿਹੜਾ ਉਹ ਬਹੁਤ ਜ਼ਿਆਦਾ ਬਿਜੀ ਨੰਬਰ ਆਉਂਦਾ, ਉਹਦੇ ਲਈ ਮੈਂ ਜਿਹੜੇ ਸਰਦਾਰ ਹਰਭਜਨ ਸਿੰਘ ETO ਸਾਹਿਬ ਨੇ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਇਹ ਇੱਕ ਦੀ ਜਗ੍ਹਾ 4-5 ਨੰਬਰ ਲਾਏ ਜਾਣ ਤਾਂ ਕਿ ਪਬਲਿਕ ਨੂੰ ਜਿਹੜੀ ਹੈ
ਇੱਕ ਇੱਥੇ ਕਰਮਚਾਰੀਆਂ ਦੀ ਕਹਿੰਦੇ ਘਾਟ ਆ, ਕੱਲ 3 ਬੰਦੇ ਹੀ ਸੀਗੇ ਕਹਿੰਦੇ ਜੀ ਠੀਕ ਕਰਨ ਵਾਲੇ, ਤੇ ਕੋਈ ਗੱਲਬਾਤ ਨਹੀਂ ਸੁਣ ਪਾ ਰਹੇ, ਉਹ ਕਹਿੰਦੇ ਬੰਦੇ ਕੰਪਲੇਂਟ ਹੋਰ ਪਾਸੇ ਗਏ ਆ।
ਇਹ ਕਮੀ ਮੁਲਾਜ਼ਮਾਂ ਦੀ ਕਮੀ ਹੈਗਾ, ਕਿਉਂਕਿ ਪਿਛਲੀਆਂ ਪਾਰਟੀਆਂ ਨੇ ਜਿਹੜੀ ਆ ਭਰਤੀ ਵੱਲ ਬਿਲਕੁਲ ਧਿਆਨ ਨਹੀਂ ਕਰਿਆ। jalandhar ਇਲੈਕਸ਼ਨ ਖਤਮ ਹੋਣ ਤੋਂ ਬਾਅਦ ਮੈਂ ਵਿਸ਼ੇਸ਼ ਰੂਪ ਵਿੱਚ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਕੇ ਆਪਣੇ ਹਲਕੇ ਦੇ ਲਈ ਜਿਹੜੇ ਆ ਮੁਲਾਜ਼ਮ ਜਿਹੜੀ ਆ ਚਾਹੇ ਉਹ DC rate ਤੇ ਰਹਿਣ, ਕੱਚੇ ਰੱਖਣ, ਤਾਂ ਕਿ ਜਿਹੜੀ ਆ ਪਬਲਿਕ ਨੂੰ ਕਿਸੇ ਪ੍ਰਕਾਰ ਦੀ ਮੁਸ਼ਕਲ ਨਾ ਆਵੇ, ਕਿਉਂਕਿ ਅਗਰ ਮਨਜੀਤ ਨਗਰ ਦੇ ਲੋਕਾਂ ਨੂੰ ਤਕਲੀਫ ਹੋਈ ਤਾਂ ਉਹ ਕੁਲਵੰਤ ਸਿੰਘ ਸਿੱਧੂ ਨੂੰ ਤਕਲੀਫ ਹੋਊਗੀ, ਉਹਦੇ ਲਈ ਕਿਸੇ ਅਧਿਕਾਰੀ ਨੂੰ ਬਖਸ਼ਿਆ ਨਹੀਂ ਜਾਊਗਾ।
ਹੁਣ ਤੁਸੀਂ ਇਹਨਾਂ ਦੀ ਸਮੱਸਿਆ ਦਾ ਹੱਲ ਸੁਣਨ ਆਏ ਹੋ, ਗੱਲ ਸੁਣਨ ਆਏ ਹੋ?
ਹਾਂਜੀ,
ਗੱਲ ਸੁਣਨ ਆਏ ਹੋ ਹੁਣ ਤੁਸੀਂ?
ਗੱਲ ਸੁਣਨ ਲਈ ਮੈਂ ਵਿਸ਼ੇਸ਼ ਰੂਪ ਵਿੱਚ jalandhar ਤੋਂ ਆਇਆ, ਮੇਰੀ ਉੱਥੇ ਡਿਊਟੀ ਲੱਗੀ ਹੋਈ ਹੈ ਤੇ ਐਕਸੀਅਨ ਨਾਲ ਮੈਂ ਗੱਲ ਕਰਦਾ ਹੁਣੇ। ਜਿਹੜਾ ਵੀ ਪਹਿਲਾਂ ਤਾਂ ਮੈਂ ਲੇਬਰ ਲਗਾ ਕੇ ਆਇਆ, ਪਹਿਲਾਂ ਜਿਹੜਾ ਮੇਰਾ ਕੰਮ ਹੈ ਨਾ ਹਲਕਾ ਵਿਧਾਇਕ ਦਾ, ਉੱਥੇ ਲੇਬਰ ਲਾ ਕੇ ਆਇਆ। ਆਹ ਮੇਰੇ ਕੋਲੇ ਫੋਟੋ ਤੁਹਾਨੂੰ ਮੈਂ ਇਹਨਾਂ ਨੂੰ ਪਬਲਿਕ ਨੂੰ ਸ਼ੇਅਰ।
ਹੁਣ ਕੀ ਲੱਗਦਾ ਸਮੱਸਿਆ ਦਾ ਹੱਲ ਹੋ ਜੂ ਇਹਨਾਂ ਦਾ?
1-1.5 ਘੰਟੇ ਉਹ ਰੇਲਵੇ ਵਾਲਿਆਂ ਨੇ ਇਹਨਾਂ ਦੀ ਕੇਬਲ ਕੱਟਤੀ ਸੀ, ਉਹਦੇ ਵਿੱਚ ਹੁਣ ਕਿਹਦੀ ਅਣਗਹਿਲੀ ਕਵਾਂ, ਉੱਤੋਂ ਬਰਸਾਤ ਆ ਗਈ, ਇਹਨਾਂ ਨੇ ਜਲਦੀ ਜਲਦੀ ਕੰਮ ਕਰਕੇ ਗਿੱਲੀ ਮਿੱਟੀ ਜਿਹੜੀ ਉਹਦੇ ਉੱਪਰ ਪਾਤੀ। ਜਦੋਂ ਘੰਟਾ 2 ਘੰਟਾ ਲਾਈਟ ਚੱਲੀ, ਇਹਨਾਂ ਨੇ ਲੋਕਾਂ ਨੇ ਦੱਸਿਆ ਵੀ ਸਾਡੇ ਲਾਈਟ ਆ ਗਈ ਸੀ, ਘੰਟੇ 2 ਘੰਟੇ ਬਾਅਦ ਫੇਰ ਉਹ ਲਾਈਟ ਜਿਹੜੀ ਆ ਚਲੀ ਗਈ। ਉਹਦਾ ਕਾਰਨ ਕੀ ਸੀ ਵੀ ਅੰਦਰੋਂ ਕੇਬਲ ਗਰਮ ਹੋਣ ਤੋਂ ਬਾਅਦ ਫੇਰ ਪਟਾਕੇ ਮਾਰ ਗਈ। ਅੰਡਰਗਰਾਊਂਡ ਕਰਕੇ ਨੁਕਸ ਲੱਭਣਾ ਛੇਤੀ ਸੌਖਾ ਨਹੀਂ। ਹੁਣ ਉੱਥੇ SDO Amandeep Singh ਹੋਰ ਅਧਿਕਾਰੀ ਖੜੇ ਨੇ, ਇਸ ਤੋਂ ਬਾਅਦ ਮੈਂ ਉੱਥੇ ਮੌਕੇ 'ਤੇ ਜਾ ਕੇ ਖੜੂੰਗਾ, ਉਦੋਂ ਬਾਅਦ ਕੋਈ ਕੰਮ ਕਰੂੰਗਾ ਜਦੋਂ ਮਨਜੀਤ ਨਗਰ ਦੀ ਲਾਈਟ ਆਊਗੀ।
ਬਿਲਕੁਲ, ਇਹ ਸਨ ਵਿਧਾਇਕ ਸਾਹਿਬ ਜਿਨ੍ਹਾਂ ਨੇ ਕਿਹਾ ਕਿ ਉਸ ਤੋਂ ਬਾਅਦ ਜਿਹੜਾ ਆ ਕੰਮ ਕੀਤਾ ਜਾਵੇਗਾ, ਸਭ ਤੋਂ ਪਹਿਲਾਂ ਇਹਨਾਂ ਦਾ ਹੱਲ ਕੀਤਾ ਜਾਵੇਗਾ। ਤਸਵੀਰਾਂ ਵੀ ਦਿਖਾ ਦਈਏ ਤਾਂ ਮੁਸ਼ਕਲਾਂ ਸੁਣਨ ਲਈ ਵਿਧਾਇਕ ਖੁਦ jalandhar ਤੋਂ ਚੱਲ ਕੇ ਲੁਧਿਆਣਾ ਮਾਡਲ ਟਾਊਨ ਬਿਜਲੀ ਦਫ਼ਤਰ ਦੇ ਵਿੱਚ ਪਹੁੰਚੇ ਨੇ। ਹੁਣ ਦੇਖਣਾ ਹੋਵੇਗਾ ਇਹਨਾਂ ਦਾ ਹੱਲ ਹੁੰਦਾ ਹੈ ਜਾਂ ਨਹੀਂ। ਲੁਧਿਆਣਾ ਤੋਂ ਸੁਰਿੰਦਰ ਸੋਨੀ।
ਖੈਰ ਦੇਖਿਆ ਜਾਵੇ, ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਦਾਅਵਾ ਕੀਤਾ ਸੀ ਕਿ ਬਿਜਲੀ ਦਾ ਕਦੇ ਵੀ ਕੱਟ ਨਹੀਂ ਲੱਗੇਗਾ, ਪਰ ਦੇਖਿਆ ਜਾ ਰਿਹਾ ਕਿ ਬਿਜਲੀ ਦੇ ਵੱਡੇ ਵੱਡੇ ਕੱਟ ਲੱਗਣ ਕਰਕੇ ਲੋਕ ਇੰਨੇ ਪਰੇਸ਼ਾਨ ਹੋ ਗਏ ਕਿ ਬਿਜਲੀ ਦਫ਼ਤਰ ਪਹੁੰਚ ਕੇ ਉਹਨਾਂ ਦੇ ਵੱਲੋਂ ਪਿੱਟ ਸਿਆਪਾ ਕੀਤਾ ਜਾ ਰਿਹਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।